ਗੱਲ ਸੁਣੋ, ਸੱਚੇ ਦਿਲੋਂ ਇੱਕ ਸਵਾਲ ਦਾ ਜਵਾਬ ਦੇਣਾ, ਕੀ ਤੁਹਾਨੂੰ ਬੁਰਾ ਤਾਂ ਨਹੀਂ ਲੱਗਦਾ ਮੈਂ ਆਰੰਭ ਦੇ ਵਿੱਚ ਹੀ ਇੱਕ ਦੋ ਸਵਾਲ ਤੁਹਾਨੂੰ ਪੁੱਛਣ ਲੱਗ ਪੈਂਦੀ ਹਾਂ? ਵੀਡੀਓ ਦਾ ਸੰਬੰਧ ਹੁੰਦਾ ਉਹਨਾਂ ਸਵਾਲਾਂ ਨਾਲ। ਅੱਜ ਵੀ ਤਾਂ ਮੈਂ ਸਵਾਲ ਪੁੱਛਣਾ ਹੀ ਆ, ਰੋਕ ਸਕਦੇ ਹੋ ਮੈਨੂੰ? ਨਹੀਂ। ਕੀ ਤੁਸੀਂ ਕਦੇ ਅਜਿਹੇ ਰਿਸ਼ਤੇ 'ਚ ਰਹੇ ਹੋ ਜਿੱਥੇ ਪਿਆਰ ਘੱਟ ਤੇ ਦਰਦ ਜ਼ਿਆਦਾ ਹੋਵੇ? ਕੀ ਤੁਸੀਂ ਕਦੇ ਸੋਚਿਆ ਕਿ ਰੱਬ ਨੇ ਤੁਹਾਨੂੰ ਉਸੇ ਇਨਸਾਨ ਨਾਲ ਕਿਉਂ ਜੋੜਿਆ ਜੋ ਤੁਹਾਡੀ ਰੂਹ ਨੂੰ ਬਹੁਤ ਤਕਲੀਫ ਦਿੰਦਾ? ਮੈਂ Dr thirteen Kaur ਤੁਹਾਡੇ ਸਾਹਮਣੇ ਉਹ ਵੈਦਿਕ ਰਹੱਸ ਖੋਲ੍ਹਣ ਜਾ ਰਹੀ ਹਾਂ ਕਿ ਕਿਵੇਂ ਤੁਹਾਡੇ ਰਿਸ਼ਤੇ ਤੁਹਾਡੀ ਰੂਹ ਦੇ ਪਿਛਲੇ ਜਨਮਾਂ ਦਾ ਅਧੂਰਾ ਕਰਜ਼ਾ ਹੁੰਦੇ ਆ। ਮੈਂ ਤੁਹਾਨੂੰ ਦੱਸਾਂਗੀ ਉਹ ਪੰਜ ਗੁਪਤ ਲੱਛਣ ਅਤੇ ਚਾਰ ਅਜਿਹੇ ਕਰਮਿਕ ਰਿਣਾਂ ਦੀ ਲਿਸਟ ਜੋ ਤੁਹਾਨੂੰ ਇਹ ਸਮਝਣ 'ਚ ਜ਼ਰੂਰ ਮਦਦ ਕਰਨਗੇ ਕਿ ਤੁਹਾਡਾ ਸਾਥੀ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਦੁੱਖ ਦੇਣ ਲਈ ਹੀ ਆਇਆ ਆ ਜਾਂ ਫਿਰ ਤੁਹਾਡੇ ਪੁੰਨਾਂ ਦਾ ਫਲ ਮੋੜਨ। ਅੰਡਰਸਟੂਡ ਹੈ ਨਾ? ਜੇ ਜੀਵਨ ਸਾਥੀ ਚੰਗਾ ਆ ਤਾਂ ਪੁੰਨਾਂ ਦਾ ਫਲ ਮੋੜਨ ਆਇਆ, ਤਾਂ ਜੇ ਦਰਦ ਦੇ ਰਿਹਾ ਤਾਂ ਤੁਹਾਡਾ ਕਰਮਿਕ ਰਿਣ ਬਾਕੀ ਆ। ਕੀ ਤੁਸੀਂ ਜਾਣਦੇ ਹੋ ਕਿ ਜੋਤਿਸ਼ ਵਿਗਿਆਨ 'ਚ ਰਿਸ਼ਤਾ ਇਕੱਲਾ ਦੋ ਇਨਸਾਨਾਂ ਦਾ ਮੇਲ ਨਹੀਂ ਮੰਨਿਆ ਜਾਂਦਾ, ਸਗੋਂ ਦੋ ਰੂਹਾਂ ਦੇ ਪੁਰਾਣੇ ਹਿਸਾਬ ਕਿਤਾਬ ਦਾ ਨਿਬੇੜਾ ਆ। ਅੱਜ ਮੈਂ ਤੁਹਾਨੂੰ ਵੈਦਿਕ ਜੋਤਿਸ਼ ਦੇ ਉਹਨਾਂ ਗੁਪਤ ਪੰਨਿਆਂ 'ਚ ਲੈ ਕੇ ਜਾਵਾਂਗੀ ਜਿੱਥੇ ਲਿਖਿਆ ਆ ਕਿ ਕਿਉਂ ਕੁਝ ਰਿਸ਼ਤੇ ਚਾਹ ਕੇ ਵੀ ਟੁੱਟਦੇ ਨਹੀਂ ਤੇ ਕੁਝ ਬਿਨਾਂ ਵਜ੍ਹਾ ਬਿਖਰ ਜਾਂਦੇ ਆ, ਖਿੰਡ ਪੁੰਡ ਜਾਂਦੇ ਆ। ਇਹ ਵੀਡੀਓ ਸਿਰਫ ਜਾਣਕਾਰੀ ਲਈ ਨਹੀਂ ਹੈ, ਇਹ ਤੁਹਾਡੀ ਰੂਹ ਦਾ ਸ਼ੀਸ਼ਾ ਹੈ। ਆਓ ਆਪਣੇ ਚਿਹਰੇ ਪੜ੍ਹੀਏ। ਪਰ ਇਸ ਦਰਦ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਉਸ ਵੈਦਿਕ ਸੱਚ ਨੂੰ ਸਮਝਣਾ ਪੈਣਾ ਹੈ ਜੋ ਤੁਹਾਡੀ ਕਿਸਮਤ ਦੀ ਨੀਂਹ ਰੱਖਦਾ ਹੈ। ਆਓ ਸਮਝੀਏ ਉਸ ਗੁਪਤ ਵਿਗਿਆਨ ਨੂੰ ਜਿਹਨੂੰ ਪੁਰਾਤਨ ਗ੍ਰੰਥਾਂ 'ਚ ਰਿਣ ਅਨੁਬੰਧਨ ਕਿਹਾ ਗਿਆ ਹੈ। ਇਹ ਰਿਣ ਅਨੁਬੰਧਨ ਦਾ ਚੱਕਰ ਸਮਝਿਓ ਅੱਜ। ਕੀ ਕਦੇ ਸੋਚਿਆ ਕਿ ਕਿਉਂ ਕੋਈ ਇਨਸਾਨ ਤੁਹਾਡੀ ਜ਼ਿੰਦਗੀ 'ਚ ਆਉਂਦਾ, ਤੁਹਾਨੂੰ ਬੇਪਨਾਹ ਦਰਦ ਦਿੰਦਾ, ਪਰ ਫਿਰ ਵੀ ਤੁਸੀਂ ਉਸ ਨੂੰ ਛੱਡ ਨਹੀਂ ਪਾਉਂਦੇ? ਵੈਦਿਕ ਵਿਗਿਆਨ ਕਹਿੰਦਾ ਕਿ ਇਹ ਮਹਿਜ਼ ਇਤਫਾਕ ਨਹੀਂ, ਇਸ ਨੂੰ ਰਿਣ ਅਨੁਬੰਧਨ ਕਹਿੰਦੇ ਆ, ਪਿਛਲੇ ਕਈ ਜਨਮਾਂ ਦਾ ਅਧੂਰਾ ਹਿਸਾਬ ਕਿਤਾਬ। ਵੈਦਿਕ ਜੋਤਿਸ਼ 'ਚ ਰਿਸ਼ਤੇ ਨੂੰ ਮੋਹ ਨਹੀਂ ਕਿਹਾ ਗਿਆ ਇਕੱਲਾ, ਰਿਣ ਜਾਨੀ ਕਰਜ਼ਾ ਹੀ ਕਿਹਾ ਗਿਆ। ਸੰਸਾਰ ਦੇ ਲਿਸਟ ਕਿੱਡੀ ਲੰਬੀ ਹੈ ਰਿਸ਼ਤਿਆਂ ਦੀ। ਸਮਝ ਲਓ ਜਿਹੜੇ ਤੁਹਾਡੇ ਆਲੇ ਦੁਆਲੇ ਰਿਸ਼ਤੇ ਆ ਨਾ, ਉਹ ਕਰਜ਼ਾ ਆ ਜਾਂ ਰਿਣ ਆ। ਜੇ ਉਹ ਮਾੜੇ ਆ ਤਾਂ ਜੇ ਬਹੁਤ ਸਤਿਕਾਰ ਆ, ਪਿਆਰ ਆ, ਕੋਈ ਸੋਲਮੇਟ ਆ, ਤਾਂ ਸਮਝ ਲਓ ਉਹ ਪੁੰਨ ਦਾ ਰਿਣ ਆ। ਸਾਡੀ ਕੁੰਡਲੀ ਦਾ ਅਸਲ 'ਚ ਛੇਵਾਂ ਘਰ ਕਰਜ਼ੇ ਦਾ ਆ ਤੇ ਸੱਤਵਾਂ ਘਰ ਜੀਵਨ ਸਾਥੀ ਦਾ ਆ। ਜਦੋਂ ਇਹਨਾਂ ਦੋਹਾਂ ਦਾ ਗੁਪਤ ਸੰਬੰਧ ਬਣਦਾ ਹੈ ਨਾ, ਤਾਂ ਜਨਮ ਹੁੰਦਾ ਹੈ ਇੱਕ ਕਰਮਿਕ ਰਿਸ਼ਤੇ ਦਾ। ਇਹ ਰਿਸ਼ਤਾ ਤੁਹਾਡੀ ਪਸੰਦ ਨਹੀਂ ਹੈ, ਬਿਲਕੁਲ ਵੀ ਨਹੀਂ ਹੈ, ਪਰ ਤੁਹਾਡੀ ਮਜਬੂਰੀ ਬਣ ਜਾਂਦਾ। ਕਿਉਂ? ਕਿਉਂਕਿ ਤੁਸੀਂ ਪਿਛਲੇ ਜਨਮ 'ਚ ਉਸ ਰੂਹ ਦਾ ਕੁਝ ਦੇਣਾ ਆ। ਕੀ ਤੁਸੀਂ ਜਾਣਦੇ ਹੋ ਕਿ ਕਈ ਵਾਰ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੀ ਤੁਹਾਡਾ ਸਭ ਤੋਂ ਨੇੜਲਾ ਰਿਸ਼ਤੇਦਾਰ ਬਣ ਕੇ ਕਿਉਂ ਜਨਮ ਲੈ ਲੈਂਦਾ? ਕਿਉਂ? ਕਿਉਂਕਿ ਕੁਦਰਤ ਚਾਹੁੰਦੀ ਆ ਕਿ ਤੁਸੀਂ ਉਸ ਹਿਸਾਬ ਨੂੰ ਰੋਜ਼ਾਨਾ ਮਿਲ ਕੇ ਚੁਕਾਓ। ਇਸ ਤੋਂ ਵੱਡੀ ਸਜ਼ਾ ਭਲਾ ਕੀ ਹੋ ਸਕਦੀ ਹੈ?
ਪਰ ਜੋ ਬੀਜਿਆ ਉਹ ਤਾਂ ਵੱਢਣਾ ਪੈਣਾ। ਹੁਣ ਜਦੋਂ ਅਸੀਂ ਇਹ ਸਮਝ ਲਿਆ ਕਿ ਅਸੀਂ ਇੱਕ ਰੂਹਾਨੀ ਕਰਜ਼ੇ ਨੂੰ ਵਾਪਸ ਮੋੜਨਾ ਆ, ਤਾਂ ਸਵਾਲ ਉੱਠਦਾ ਪਛਾਣੀਏ ਕਿੱਦਾਂ ਕਿ ਕਿਸ ਕੈਟਾਗਰੀ ਦਾ ਕਰਜ਼ਾ ਆ। ਮੈਂ ਪੰਜ ਗੁਪਤ ਲੱਛਣ ਦੱਸਣ ਲੱਗੀ ਹਾਂ। ਤੁਹਾਡਾ ਰਿਸ਼ਤਾ ਸਧਾਰਨ ਨਹੀਂ ਬਲਕਿ ਕਰਮਿਕ ਰਿਸ਼ਤਾ ਹੈ, ਪਰ ਕਿਹੜੀ ਕੈਟਾਗਰੀ ਦਾ ਰਿਸ਼ਤਾ ਹੈ। ਇੱਕ ਨਾ ਪਹਿਲੀ ਪਛਾਣ ਹੈ ਕਿ ਅਣਜਾਣੀ ਪਰ ਬੜੀ ਗੂੜ੍ਹੀ ਖਿੱਚ ਜੇ ਕਿਸੇ ਨਾਲ ਹੈ, ਇਨਸਟੈਂਟ ਰਿਕਗਨੀਸ਼ਨ ਕਹਿੰਦੇ ਇਹਨੂੰ। ਕੀ ਕਦੇ ਮਹਿਸੂਸ ਕੀਤਾ ਤੁਸੀਂ ਕਿ ਤੁਸੀਂ ਕਿਸੇ ਨੂੰ ਪਹਿਲੀ ਵਾਰ ਮਿਲੇ ਪਰ ਤੁਹਾਡੀ ਰੂਹ ਕਹਿੰਦੀ ਹੈ ਕਿ ਮੈਂ ਤਾਂ ਇਹਨੂੰ ਸਦੀਆਂ ਤੋਂ ਜਾਣਦਾ ਜਾਂ ਜਾਣਦੀ ਹਾਂ? ਵੈਦਿਕ ਜੋਤਿਸ਼ ਕਹਿੰਦਾ ਕਿ ਤੁਹਾਡੇ ਪਿਛਲੇ ਜਨਮ ਦੀ ਮੈਮਰੀ ਹੈ, ਯਾਦ, ਜੋ ਉਸ ਇਨਸਾਨ ਨੂੰ ਦੇਖਦਿਆਂ ਹੀ ਜਾਗ ਉੱਠਦੀ ਹੈ। ਇਹ ਤੁਸੀਂ ਚਾਹ ਕੇ ਵੀ, ਇਹ ਖਿੱਚ ਆਪਸ 'ਚ ਅਸਲ 'ਚ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਤੁਸੀਂ ਚਾਹ ਕੇ ਵੀ ਉਸ ਵਿਅਕਤੀ ਤੋਂ ਨਜ਼ਰ ਨਹੀਂ ਹਟਾ ਪਾਉਂਦੇ, ਦੇਖਦੇ ਹੋ ਬਸ ਦੇਖਦੇ ਰਹਿ ਜਾਂਦੇ ਹੋ। ਕਿਉਂ? ਕਿਉਂਕਿ ਤੁਹਾਡਾ ਅਧੂਰਾ ਹਿਸਾਬ ਤੁਹਾਨੂੰ ਉਸ ਵੱਲ ਖਿੱਚ ਰਿਹਾ ਹੁੰਦਾ ਹੈ। ਜੇ ਕਿਤੇ ਇੱਦਾਂ ਹੋਇਆ, ਪਛਾਣ ਲੈਣਾ। ਦੂਜੀ ਪਛਾਣ ਦੱਸਣ ਲੱਗੀ ਹਾਂ, ਭਾਵਨਾਵਾਂ ਦਾ ਜਵਾਲਾਮੁਖੀ। ਕੁਛ ਟਾਈਟਲ ਦੇ ਦਿੰਦੇ ਹੁੰਦੀ ਮੈਂ, ਐਕਸਟ੍ਰੀਮ ਇਮੋਸ਼ਨਸ ਜਦੋਂ ਕਿਸੇ ਲਈ ਹੋਣ ਤੁਹਾਡੇ ਮਨ 'ਚ। ਇਸ ਰਿਸ਼ਤੇ ਵਿੱਚ ਸਕੂਨ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਇੱਕ ਪਲ ਤੁਹਾਨੂੰ ਲੱਗਣਾ ਇਹ ਦੁਨੀਆ ਦਾ ਸਭ ਤੋਂ ਅਜ਼ੀਜ਼ ਪਿਆਰਾ ਇਨਸਾਨ ਹੈ ਜਿਹਦੇ ਨਾਲ ਮੈਂ ਹੈਗਾ ਜਾਂ ਹਾਂ, ਤੇ ਅਗਲੇ ਹੀ ਪਲ ਉਹੀ ਇਨਸਾਨ ਤੁਹਾਨੂੰ ਬੇਅੰਤ ਨਫ਼ਰਤ ਤੇ ਦਰਦ ਦੇ ਰਿਹਾ ਹੋ ਰਿਹਾ। ਇਹ ਉਤਰਾਅ ਚੜ੍ਹਾਅ ਸਿਰਫ ਇਤਫਾਕ ਨਹੀਂ ਮੇਰੇ ਸਾਥੀਓ, ਸਗੋਂ ਤੁਹਾਡੇ ਕਰਮਾਂ ਦੀ ਉਹ ਸਫਾਈ ਹੈ ਜੋ ਤੁਹਾਨੂੰ ਅੰਦਰੋਂ ਖਾਲੀ ਕਰਨ ਲਈ ਕੀਤੀ ਜਾ ਰਹੀ ਹੈ। ਜਿੱਦਾਂ ਸਟੋਰ ਰੂਮ ਦਾ ਗੰਦ ਕੱਢ ਕੇ ਅਸੀਂ ਬਾਹਰ ਸੁੱਟ ਦਿੰਦੇ ਕੁਆੜੀਏ ਨੂੰ, ਇਸੇ ਤਰ੍ਹਾਂ ਗੰਦੀਆਂ ਨਾਲੀਆਂ ਦੀ ਸਫਾਈ ਹੈ, ਕਰਮਾਂ ਦੀ ਸਫਾਈ। ਇੱਕ ਹੋਰ ਲੱਛਣ ਜਾਂ ਪਛਾਣ ਦੱਸਣ ਲੱਗੀ ਹਾਂ, ਜ਼ਹਿਰੀਲੀ ਜਕੜ, ਇਹਨੂੰ ਕਹਿੰਦੇ ਆ ਮੈਗਨੈਟਿਕ ਬਟ ਟਾਕਸਿਕ। ਇੱਕ ਖਿੱਚ ਹੈ ਪਰ ਉਹ ਜ਼ਹਿਰੀਲੀ ਖਿੱਚ ਹੈ। ਸਭ ਤੋਂ ਵੱਡਾ ਲੱਛਣ ਇਹ ਹੈ। ਤੁਹਾਨੂੰ ਪਤਾ ਵੀ ਹੁੰਦਾ ਕਿ ਰਿਸ਼ਤਾ ਤੁਹਾਨੂੰ ਬਰਬਾਦ ਕਰਕੇ ਰੱਖ ਦੇਗਾ, ਤੁਹਾਨੂੰ ਰੋਜ਼ਾਨਾ ਮਾਨਸਿਕ ਤਕਲੀਫ ਵੀ ਦੇ ਰਿਹਾ ਹੁੰਦਾ ਉਹ ਰਿਸ਼ਤਾ, ਪਰ ਫਿਰ ਵੀ ਤੁਸੀਂ ਉਸ ਨੂੰ ਛੱਡ ਕੇ ਨਹੀਂ ਜਾ ਸਕਦੇ। ਇਹ ਤੁਹਾਡੀ ਕਮਜ਼ੋਰੀ ਨਹੀਂ ਹੈ, ਸਗੋਂ ਸਮਝ ਲਓ ਉਹ ਕਰਮਕ ਬੇੜੀਆਂ ਹਨ ਜੋ ਉਦੋਂ ਤੱਕ ਨਹੀਂ ਖੁੱਲਣੀਆਂ ਜਦੋਂ ਤੱਕ ਲੈਣ ਦੇਣ ਦਾ ਆਖਰੀ ਕਰਮ ਚੁਕਾਇਆ ਨਹੀਂ ਜਾਂਦਾ। ਇੱਕ ਪਛਾਣ ਹੈ ਕੇਤੂ ਦਾ ਅਧੂਰਾਪਨ। ਜਦੋਂ ਨਾ ਤੁਹਾਡੀ ਜਨਮ ਕੁੰਡਲੀ ਦੇ ਸੱਤਵੇਂ ਘਰ 'ਚ ਕੇਤੂ ਦਾ ਪ੍ਰਭਾਵ ਬਹੁਤ ਜ਼ਿਆਦਾ ਹੋ ਜਾਂਦਾ, ਤਾਂ ਰਿਸ਼ਤਾ ਤੁਹਾਡਾ ਇੱਕ ਅਜਿਹੀ ਪਿਆਸ ਬਣ ਜਾਂਦਾ ਹੈ ਜੋ ਕਦੇ ਬੁਝਦੀ ਨਹੀਂ। ਤੁਸੀਂ ਉਸ ਇਨਸਾਨ ਦੇ ਲਈ ਤਾਂ ਸਭ ਕੁਝ ਕਰਤਾ, ਆਪਣੀ ਰੂਹ ਤੱਕ ਨਿਚੋੜ ਕੇ ਰੱਖਤੀ ਆਖਰੀ ਕਤਰਾ, ਪਰ ਬਦਲੇ 'ਚ ਤੁਹਾਨੂੰ ਹਮੇਸ਼ਾ ਇਕੱਲਾਪਣ ਹੀ ਮਿਲਦਾ ਹੈ। ਇਹ ਕੇਤੂ ਦਾ ਸਬਕ ਹੈ ਕਿ ਤੁਸੀਂ ਬਾਹਰੋਂ ਪਿਆਰ ਲੱਭਣਾ ਛੱਡ ਕੇ ਹੁਣ ਆਪਣੇ ਅੰਦਰ ਵੱਲ ਝਾਕੋ। ਤੁਹਾਡੀ ਆਪਣੇ ਅੰਦਰ ਵੱਲ ਵਾਪਸੀ ਹੋਣ ਜਾ ਰਹੀ ਹੈ, ਤੁਹਾਨੂੰ ਉਹ ਦੂਜੀ ਧਿਰ ਇਹ ਸਬਕ ਦੇ ਰਹੀ ਹੈ।
ਅਗਲੀ ਪਛਾਣ ਹੈ ਅਚਾਨਕ ਕੋਈ ਦਰਦਨਾਕ ਮੋੜ ਆ ਜਾਂਦਾ ਤੁਹਾਡੇ ਰਿਸ਼ਤੇ 'ਚ, ਸਡਨ ਸ਼ਿਫਟਸ। ਕਰਮਿਕ ਰਿਸ਼ਤੇ ਕਿਉਂਕਿ ਕਦੇ ਵੀ ਸੁਖਾਵੇਂ ਢੰਗ ਨਾਲ ਖਤਮ ਨਹੀਂ ਹੁੰਦੇ, ਇਹ ਪਛਾਣ ਪਹਿਲੀ ਆ। ਇਹ ਅਚਾਨਕ ਟੁੱਟਦੇ ਆ ਜਾਂ ਅਜਿਹਾ ਮੋੜ ਲੈ ਲੈਂਦੇ ਆ ਜਿੱਥੇ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਣੀ ਕਿ ਇੱਦਾਂ ਐਂਡ ਹੋ ਗਿਆ ਸਾਡੇ ਰਿਸ਼ਤੇ ਦਾ। ਜਿਸ ਪਲ ਸਬਕ ਪੂਰਾ ਹੋ ਜਾਣਾ ਨਾ, ਉਹ ਇਨਸਾਨ ਤੁਹਾਡੀ ਜ਼ਿੰਦਗੀ ਚੋਂ ਇੰਜ ਗਾਇਬ ਹੋ ਜਾਏਗਾ ਜਿਵੇਂ ਉਹ ਕਦੀ ਸੀ ਹੀ ਨਹੀਂ, ਉਹ ਐਗਜ਼ਿਸਟ ਹੀ ਨਹੀਂ ਕਰਦਾ। ਪਰ ਤੁਹਾਡੇ ਪਿੱਛੇ ਤੁਹਾਨੂੰ ਉਹ ਇੱਕ ਬਦਲੀ ਹੋਈ ਸ਼ਖਸੀਅਤ ਦੇ ਰੂਪ 'ਚ ਛੱਡ ਜਾਂਦਾ ਹੈ। ਤੁਸੀਂ ਕਿਸੇ ਵੱਲ ਵੇਲੇ ਸੋਚ ਰਹੇ ਕਿ ਹੋ ਤੇਤੋਂ ਵਿਛੜ ਕੇ ਮੈਨੂੰ ਇੱਕ ਸਾਹ ਨਹੀਂ ਆਉਣਾ, ਮੈਂ ਤਾਂ ਜਿਉਂਦੇ ਜੀ ਮਰ ਜਾਵਾਂਗਾ। ਪਰ ਉਹ ਜਦੋਂ ਗਿਆ, ਉਹ ਲੱਭਿਆ ਤੱਕ ਨਹੀਂ, ਤੇ ਤੁਸੀਂ ਇੱਕ ਨਵੇਂ ਰੂਪ 'ਚ ਆਪਣੇ ਆਪ ਨੂੰ ਸੰਭਾਲਿਆ। ਪਰ Dr thirteen Kaur ਦੇ ਦੋਸਤੋ, ਇਹ ਸਿਰਫ ਲੱਛਣ ਨਹੀਂ ਹੈ, ਅਸਲ ਖੇਡ ਇਸ ਪਿੱਛੇ ਕਿਹੜੀ ਚੱਲ ਰਹੀ ਹੈ ਫਿਲਮ, ਉਹ ਹੈ ਕਰਜ਼ੇ ਦੀ, ਜੋ ਵੈਦਿਕ ਜੋਤਿਸ਼ 'ਚ ਚਾਰ ਤਰ੍ਹਾਂ ਦਾ ਹੁੰਦਾ ਹੈ। ਅਸੀਂ ਚਾਰ ਤਰ੍ਹਾਂ ਦੇ ਕਰਜ਼ੇ ਦੇਣੇ ਆ ਇਹਨਾਂ ਰਿਸ਼ਤਿਆਂ ਦੀ, ਜਿਹੜੇ ਪੰਜ ਤਰੀਕੇ ਦੇ ਮੈਂ ਦੱਸਿਆ ਹੀ ਆ, ਕੁੱਲ ਟੋਟਲ ਸੰਸਾਰਕ ਰਿਸ਼ਤੇ। ਆਓ ਦੇਖਦੇ ਹਾਂ ਫਿਰ ਤੁਸੀਂ ਇਹਨਾਂ ਚਾਰਾਂ ਚੋਂ ਕਿਹੜਾ ਰਿਣ ਇਸ ਵੇਲੇ ਚੁਕਾ ਰਹੇ ਹੋ। ਧਿਆਨ ਨਾਲ ਸੁਣਿਓ। ਪਹਿਲਾ ਹੈ ਸੇਵਕ ਰਿਣ। ਇਹ ਉਹ ਰਿਸ਼ਤਾ ਆ ਜਿੱਥੇ ਤੁਸੀਂ ਸਾਰੀ ਉਮਰ ਦੂਜੇ ਵਿਅਕਤੀ ਦੀ ਸੇਵਾ ਕਰੋਗੇ, ਸੇਵਾ ਕਰ ਰਹੇ ਹੋ, ਚਾਹੇ ਉਹ ਤੁਹਾਡਾ ਸਾਥੀ ਹੈ ਜਾਂ ਉਹ ਤੁਹਾਡਾ ਰਿਸ਼ਤੇਦਾਰ ਹੈ। ਤੁਸੀਂ ਆਪਣੀਆਂ ਖੁਸ਼ੀਆਂ ਤੱਕ ਕੁਰਬਾਨ ਕਰ ਦਿੰਦੇ ਹੋ, ਪਰ ਬਦਲੇ 'ਚ ਤੁਹਾਨੂੰ ਧੰਨਵਾਦ ਤੱਕ ਨਹੀਂ ਮਿਲਣਾ। ਇਹ ਸੰਕੇਤ ਹੈ ਕਿ ਪਿਛਲੇ ਜਨਮ 'ਚ ਉਸ ਵਿਅਕਤੀ ਨੇ ਤੁਹਾਡੀ ਸੇਵਾ ਕੀਤੀ ਸੀ ਤੇ ਹੁਣ ਕੁਦਰਤ ਤੁਹਾਨੂੰ ਉਹ ਕਰਜ਼ਾ ਮੋੜਨ ਲਈ ਮਜਬੂਰ ਕਰ ਰਹੀ ਹੈ। ਇੱਕ ਹੈ ਸ਼ਤਰੂ ਰਿਣ। ਕੀ ਤੁਹਾਡਾ ਕੋਈ ਅਜਿਹਾ ਰਿਸ਼ਤਾ ਹੈ ਜਿੱਥੇ ਬਿਨਾਂ ਗੱਲ ਤੋਂ ਕਲੇਸ਼ ਹੋ ਜਾਂਦਾ ਘੜੀ 'ਚ? ਵੈਦਿਕ ਜੋਤਿਸ਼ ਕਹਿੰਦਾ ਹੈ ਕਿ ਇਹ ਸ਼ਤਰੂ ਰਿਣ ਹੁੰਦਾ ਹੈ। ਅਸਲ 'ਚ ਪਿਛਲੇ ਜਨਮ ਦਾ ਤੁਹਾਡਾ ਕੋਈ ਦੁਸ਼ਮਣ ਇਸ ਜਨਮ ਵਿੱਚ ਤੁਹਾਡਾ ਬਹੁਤ ਨੇੜਲਾ ਪਰਿਵਾਰਕ ਮੈਂਬਰ ਬਣ ਕੇ ਆ ਸਕਦਾ ਹੈ, ਤਾਂ ਜੋ ਉਹ ਰੋਜ਼ਾਨਾ ਤੁਹਾਡੇ ਨਾਲ ਲੜ ਕੇ ਆਪਣਾ ਬਦਲਾ ਪੂਰਾ ਕਰ ਸਕੇ। ਭੱਜੋ ਤਾਂ ਕਿੱਥੇ ਭੱਜ ਸਕਦੇ ਹੋ? ਇਹ ਰਿਸ਼ਤੇ ਸਭ ਤੋਂ ਵੱਧ ਮਾਨਸਿਕ ਤਕਲੀਫ ਦਿੰਦੇ ਆ, ਜਿਹੜੇ ਇਸ ਕੈਟਾਗਰੀ ਦੇ ਮੈਂ ਦੱਸਿਆ। ਇੱਕ ਰਿਣ ਹੈ, ਪਛਾਣੋ, ਤੁਸੀਂ ਤਾਂ ਨਹੀਂ ਦੇਣਾ, ਉਹ ਹੈ ਮੂਰਖ ਰਿਣ। ਇਹ ਉਹ ਕਰਜ਼ਾ ਆ ਜਿੱਥੇ ਤੁਸੀਂ ਕਿਸੇ ਅਜਿਹੇ ਇਨਸਾਨ ਉੱਤੇ ਆਪਣਾ ਪੈਸਾ, ਆਪਣਾ ਕੀਮਤੀ ਸਮਾਂ, ਜ਼ਿੰਦਗੀ ਦੇ ਸਾਲ ਤੇ ਸਾਰੇ ਜਜ਼ਬਾਤ ਲੁਟਾ ਦਿੰਦੇ ਹੋ, ਇਮੋਸ਼ਨਸ, ਜੋ ਉਸ ਦੇ ਲਾਇਕ ਹੀ ਨਹੀਂ ਹੁੰਦਾ। ਲੋਕ ਕਹਿੰਦੇ ਕਿ ਤੁਸੀਂ ਮੂਰਖ ਹੋ, ਪਰ ਅਸਲ 'ਚ ਕੀ ਹੈ, ਤੁਹਾਡਾ ਰਿਣ ਅਨੁਬੰਧਨ ਤੁਹਾਨੂੰ ਅੰਨ੍ਹਾ ਕਰ ਦਿੰਦਾ। ਤੁਸੀਂ ਉਦੋਂ ਤੱਕ ਉਸ 'ਤੇ ਲੁਟਾਉਂਦੇ ਰਹਿਣਾ ਪੈਸਾ, ਸਮਾਂ, ਇਮੋਸ਼ਨਸ, ਜਦੋਂ ਤੱਕ ਤੁਹਾਡਾ ਪੁਰਾਣਾ ਲੈਣਾ ਦੇਣਾ ਬਰਾਬਰ ਨਹੀਂ ਹੋ ਜਾਂਦਾ। ਅਗਲਾ ਫਿਰ ਬਾਏ ਬਾਏ ਟਾਟਾ ਕਹਿ ਕੇ ਚੱਲਦਾ ਬਣਦਾ। ਪੁੰਨ ਰਿਣ, ਇਹ ਕਰਮਾਂ ਵਾਲਿਆਂ ਦੇ ਹਿੱਸੇ ਆ, ਮੈਂ ਕਹਿੰਦੀ ਸਭ ਦੇ ਹਿੱਸੇ ਆਵੇ। ਇਹ ਸਭ ਤੋਂ ਖੂਬਸੂਰਤ ਰਿਣ ਹੈ। ਇਹ ਉਹ ਕਰਜ਼ਾ ਆ ਜਦੋਂ ਬਿਨਾਂ ਕਿਸੇ ਕੋਸ਼ਿਸ਼ ਦੇ ਤੁਹਾਨੂੰ ਬਹੁਤ ਪਿਆਰ ਕਰਨ ਵਾਲਾ ਸਾਥੀ ਜਾਂ ਦੋਸਤ ਮਿਲਦਾ ਹੈ।
ਜੋ ਹਰ ਮੁਸੀਬਤ 'ਚ ਤੁਹਾਡੀ ਢਾਲ ਬਣਦਾ ਹੈ, ਤਾਂ ਸਮਝ ਲਓ ਇਹ ਤੁਹਾਡੇ ਪਿਛਲੇ ਜਨਮ ਦੇ ਕੀਤੇ ਪੁੰਨਾਂ ਦਾ ਫਲ ਹੈ। ਤੁਸੀਂ ਕਿਸੇ ਦੀ ਮਦਦ ਕੀਤੀ ਸੀ ਤੇ ਹੁਣ ਬ੍ਰਹਿਮੰਡ ਉਸ ਇਨਸਾਨ ਰਾਹੀਂ ਤੁਹਾਨੂੰ ਉਹ ਪਿਆਰ ਵਾਪਸ ਮੋੜ ਰਿਹਾ। ਚੰਗਾ ਕਰੋਗੇ ਚੰਗਾ ਆਏਗਾ, ਮਾੜਾ ਕਰੋਗੇ ਮਾੜਾ ਆਏਗਾ। ਸੋ ਜਿੱਥੇ ਚੰਗਾ ਕੀਤਾ ਉੱਥੇ ਚੰਗਾ ਆ ਰਿਹਾ, ਜਿੱਥੇ ਮਾੜਾ ਕੀਤਾ ਉਹ ਮਾੜਾ ਆ ਰਿਹਾ। ਹੈ ਤਾਂ ਰਿਸ਼ਤਿਆਂ ਦੇ ਜਾਮੇ 'ਚ। ਹੁਣ ਨਾ ਮੇਰਾ ਤੁਹਾਡੇ ਲਈ ਇੱਕ ਸਵਾਲ ਹੈ, ਜਨਮ ਪੱਤਰੀ ਖੋਲ੍ਹਿਓ ਜਰਾ, ਆਪਣੀ ਕੁੰਡਲੀ ਦੇ ਸੱਤਵੇਂ ਘਰ 'ਚ ਦੇਖੋ ਕੇਤੂ ਜਾਂ ਸ਼ਨੀ ਹੈ। ਕਮੈਂਟ 'ਚ ਮੈਨੂੰ ਜਲਦੀ ਨਾਲ ਦੱਸਣਾ ਵੀਡੀਓ ਦੇਖਦੇ ਦੇਖਦੇ। ਜਦੋਂ ਅਸੀਂ ਇਸ ਚੱਕਰਵਿਊ ਨੂੰ ਸਮਝ ਲਿਆ, ਇਸ ਲੇਖੇ ਜੋਖੇ ਨੂੰ, ਤਾਂ ਮਨ 'ਚ ਸਵਾਲ ਉੱਠਣਾ ਕਿ ਕੀ ਅਸੀਂ ਸਾਰੀ ਉਮਰ ਫਿਰ ਇਸ ਦਰਦ 'ਚ ਹੀ ਰਵਾਂਗੇ? ਕਦੋਂ ਛੁਟਕਾਰਾ ਹੋਣਾ ਇਸ ਟੌਕਸਿਕ ਰਿਸ਼ਤੇ ਤੋਂ? ਇਹਦਾ ਹੱਲ ਕਿਸੇ ਨਾ ਤਾਂ ਸਟੋਨ 'ਚ ਆ, ਪੱਥਰ 'ਚ ਆ ਜਾਂ ਕਿਸੇ ਧਾਗੇ ਤਬੀਤ 'ਚ, ਸਗੋਂ ਤੁਹਾਡੇ ਅੰਦਰ ਲੁਕਿਆ ਪਿਆ। ਮੈਂ ਤੁਹਾਨੂੰ ਦੱਸਣ ਲੱਗੀ ਸਰਬ ਸਾਂਝੇ ਉਪਾਅ, ਤਾਂ ਜੋ ਇਹ ਕਰਮਿਕ ਜਾਲ ਟੁੱਟ ਸਕੇ। ਸੱਚ ਤਾਂ ਇਹ ਹੈ ਕਿ ਅਜਿਹੇ ਵਿਅਕਤੀ ਵੀ ਤੁਹਾਡੇ ਜੀਵਨ 'ਚ ਆਉਣਗੇ ਜਾਂ ਆਏ ਹੋਏ ਆ ਜੋ ਤੁਹਾਡੀ ਰੂਹ ਨੂੰ ਤਰਾਸ਼ਣ ਆਏ ਆ। ਅਸੀਂ ਸਿੱਖਦੇ ਹੀ ਆ ਨਾ ਸਬਕ, ਕੋਈ ਚੰਗਾ ਸਬਕ ਦੇ ਗਿਆ, ਕੋਈ ਮਾੜਾ ਦੇ ਗਿਆ। ਇਹ ਰਿਸ਼ਤੇ ਅਕਸਰ ਤਕਲੀਫ ਦਿੰਦੇ ਆ ਕਿਉਂਕਿ ਉਹ ਤੁਹਾਡੇ ਅੰਦਰਲੇ ਹੰਕਾਰ ਨੂੰ ਖਤਮ ਕਰਕੇ ਤੁਹਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾਣਾ ਚਾਹੁੰਦੇ ਆ। ਸੱਚੀ ਮੁੱਚੀ ਬਹੁਤ ਡਰਾਸਟਿਕ ਚੇਂਜ ਆਉਂਦੀ ਹੈ ਤੁਹਾਡੇ 'ਚ, ਤੁਸੀਂ ਪਰਮਾਤਮਾ ਦੇ ਨੇੜੇ ਹੋ ਜਾਂਦੇ ਹੋ ਜਦੋਂ ਕਿਤੇ ਤੁਹਾਨੂੰ ਧੋਖਾ ਮਿਲਦਾ। ਇਸ ਕਰਮਿਕ ਜਾਲ ਚੋਂ ਨਿਕਲਣ ਦਾ ਇੱਕੋ ਇੱਕ ਰਸਤਾ ਆ, ਸਵੀਕਾਰ ਕਰ ਲਓ ਸੱਚ ਨੂੰ। ਜਿਸ ਦਿਨ ਤੁਸੀਂ ਇਹ ਸਮਝ ਲਿਆ ਕਿ ਇਹ ਵਿਅਕਤੀ ਜਾਂ ਇਹ ਰਿਸ਼ਤਾ ਕੇਵਲ ਇੱਕ ਜਰੀਆ ਸੀ ਮੇਰੇ ਕਰਮਾਂ ਦੀ ਸਫਾਈ ਕਰਨ ਦਾ, ਉਸ ਦਿਨ ਤੁਹਾਡਾ ਦਰਦ ਖਤਮ। ਲੋਕਾਂ ਦੇ ਬਹੁਤ ਕਮੈਂਟ ਆਉਂਦੇ ਆ, ਫੋਨ ਆਉਂਦੇ ਆ ਕਿ ਡਾਕਟਰ ਸਾਹਿਬ ਇਸ ਦਰਦ ਤੋਂ ਮੁਕਤੀ ਕਦੋਂ ਮਿਲੇਗੀ? ਮੈਂ ਜਵਾਬ ਦਿੰਦੀ ਹਾਂ, ਜਿਸ ਦਿਨ ਤੁਸੀਂ ਉਸ ਵਿਅਕਤੀ ਨੂੰ ਅੰਦਰੋਂ ਮਾਫ ਕਰਤਾ। ਹਾਲਾਂਕਿ ਕਹਿਣਾ ਬਹੁਤ ਸੌਖਾ ਹੈ, ਹਾਂ ਅੰਦਰੋਂ ਮਾਫ ਕਰ ਦੋਗੇ ਤੇ ਉਸ ਕੋਲੋਂ ਮਿਲੇ ਸਬਕ ਨੂੰ ਸਿੱਖ ਲਓਗੇ, ਤੁਹਾਡਾ ਕਰਮਿਕ ਚੱਕਰ ਉਸੇ ਪਲ ਟੁੱਟ ਜਾਏਗਾ। ਜਦੋਂ ਤੱਕ ਹਿਸਾਬ ਬਾਕੀ ਰਹਿਣਾ, ਇਹ ਤੜਪ ਬਾਕੀ ਰਹਿਣੀ ਹੈ। ਸੋ ਛੁਟਕਾਰਾ ਪਾਉਣਾ ਚਾਹੁੰਦੇ ਨਹੀਂ ਹਰ ਰੋਜ਼ ਦੀ ਤੜਪ ਨਾਲੋਂ? ਕਰੋ ਹਿਸਾਬ ਕਿਤਾਬ ਬਰਾਬਰ। ਇੱਕ ਹੋਰ ਮਾਫੀ ਦਾ ਸੰਕਲਪ ਹੈ, ਇਹਨੂੰ ਕਹਿੰਦੇ ਪਾਵਰ ਆਫ ਫੋਰਗਿਵਨੈਸ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅੱਜ ਤੋਂ ਹੀ ਸ਼ੁਰੂ ਕਰਿਓ, ਪੰਜ ਮਿੰਟ ਅੱਖਾਂ ਬੰਦ ਕਰਕੇ ਉਸ ਰੂਹ ਨੂੰ ਕਹੋ, ਜਾ ਮੈਂ ਤੈਨੂੰ ਮਾਫ ਕੀਤਾ ਤੇ ਆਪਣੇ ਕਰਮਾਂ ਦੇ ਹਿਸਾਬ ਤੋਂ ਮੁਕਤ ਕੀਤਾ। ਜਿਸ ਪਲ ਫਿਰ ਅੰਦਰੋਂ ਮਾਫੀ ਨਿਕਲੀ, ਰਿਣ ਟੁੱਟ ਜਾਣਾ। ਇੱਕ ਹੋਰ ਉਪਾਅ ਦੱਸਣ ਲੱਗੀ ਹਾਂ, ਸੈਲਫਲੈਸ ਚੈਰਿਟੀ ਕਰਨਾ ਸਿੱਖੋ, ਨਿਸ਼ਕਾਮ ਦਾਨ। ਕਿਸੇ ਅਪਾਹਜ ਜਾਂ ਲੋੜਵੰਦ ਦੀ ਮਦਦ ਕਰੋ। ਇਹ ਤੁਹਾਡੇ ਸ਼ਨੀ ਤੇ ਕੇਤੂ ਦੇ ਨੈਗੇਟਿਵ ਪ੍ਰਭਾਵ ਨੂੰ ਘੱਟ ਕਰਕੇ ਤੁਹਾਡੇ ਰੂਹਾਨੀ ਕਰਜ਼ੇ ਨੂੰ ਤੇਜ਼ੀ ਨਾਲ ਚੁਕਾਉਣ 'ਚ ਮਦਦ ਕਰਦਾ ਹੈ। ਯਾਦ ਰੱਖੋ, Dr thirteen Kaur ਦੇ ਜਿੱਥੋਂ ਤੱਕ ਤੁਸੀਂ ਨਾਲ ਹੋ, ਜਿੱਥੇ ਮੈਂ ਸਿਰਫ ਸਮੱਸਿਆ ਨਹੀਂ ਸਗੋਂ ਰੂਹਾਨੀ ਹੱਲ ਵੀ ਦੱਸਦੀ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਹਾਈਪ ਆਪਸ਼ਨ ਦਬਾ ਦਿਓ, Dr thirteen Kaur ਨੂੰ ਦਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ 'ਚ ਫਿਰ ਮਿਲਾਂਗੀ, ਤਦ ਤੱਕ ਆਪਣੀ ਰੂਹ ਦਾ ਖਿਆਲ ਰੱਖੋ। ਮਿਲਾਂਗੀ ਕੱਲ੍ਹ। Till then bye bye. ਇਹਨਾਂ ਰਿਸ਼ਤਿਆਂ ਨੂੰ ਸੰਭਾਲੋ, ਜੇ ਚੰਗੇ ਆ, ਮਾੜੇ ਆ ਤਾਂ ਸਮਝ ਲਓ ਕਰਮਿਕ ਰਿਣ, ਰਿਣ ਬੰਧਨ ਤੋਂ ਮੁਕਤ ਹੋਣਾ ਮੈਂ। ਸਮਝ ਗਏ, ਤਰ ਗਏ।